BSF ਦੀ ਚੌਂਕੀ ਕਰੋੜਾਂ ਰੁਪਈਆਂ ਦੀ ਵੇਚਤੀ ਪ੍ਰਸ਼ਾਸਨ ਨੇ ਰਲ ਕੇ।
ਅਫਸਰਾਂ ਨੇ ਰਲ ਕੇ 40 ਕਨਾਲ ਜ਼ਮੀਨ BSF ਦੀ ਵੇਚਤੀ।
ਜੇ ਤੁਹਾਨੂੰ ਕੋਈ 5-7 ਮਿੰਟ, 10 ਮਿੰਟ ਭਗਵੰਤ ਮਾਨ ਸਿੰਘ ਦੇ ਦੇਣ ਤਾਂ ਕੀ ਲੱਗਦਾ ਕਿੰਨੇ ਕੁ ਘਪਲੇ, ਕਿੰਨੇ ਕੁ ਲੋਕਾਂ ਦੇ ਭੇਤ ਖੁੱਲ ਜਾਣਗੇ ਇੱਥੇ ਫਿਰੋਜ਼ਪੁਰ ਜ਼ਿਲ੍ਹੇ ਦੇ?
ਵੇਖੋ ਜੀ, 5 ਤੋਂ 7 IAS ਅਫਸਰਾਂ ਦਾ ਬੇੜਾ ਗਰਕ ਹੋ ਜਾਏਗਾ। ਜਿਸ ਦਿਨ ਮੈਂ ਭਗਵੰਤ ਮਾਨ ਨੂੰ ਮਿਲਿਆ, 5-7 IAS ਅਫਸਰਾਂ ਦਾ ਭੱਠਾ ਬੈਠ ਜਾਏਗਾ, ਕਿਉਂਕਿ ਉਹਨਾਂ ਦੇ ਪ੍ਰੂਫ ਹੈ ਮੇਰੇ ਕੋਲੇ, ਸਬੂਤਾਂ ਨਾਲ ਮੈਂ ਗੱਲ ਕਰਦਾ, ਕੀ ਕਮਿਸ਼ਨਰ ਕੀ DC।
ਕੋਈ ਵੀ ਕਾਰਵਾਈ ਨਹੀਂ ਹੋਈ ਜਿਨ੍ਹਾਂ ਲੋਕਾਂ ਨੇ BSF ਦੀ ਚੌਂਕੀ ਵੇਚ ਦਿੱਤੀ।
ਤੇ 1 ਕਰੋੜ 11 ਲੱਖ ਕੁਛ ਰੁਪਈਏ ਪ੍ਰਸ਼ਾਸਨ ਨੇ ਤੇ ਲੋਕਾਂ ਨੇ ਰਲ ਕੇ ਤੇ ਪਟਵਾਰੀਆਂ ਕਾਨੂੰਗੋਆਂ ਰਲ ਕੇ ਉਹ ਖਾ ਲਏ। BSF ਦੀ ਚੌਂਕੀ ਹੈ, ਇਹ ਹਿੰਦ ਪਾਕ ਬਾਰਡਰ ਤੇ ਹੈ, ਦੇਸ਼ ਦੀ ਸਿਕਿਉਰਿਟੀ ਦਾ ਮੈਟਰ ਹੈ, ਬਟ ਇਹਨਾਂ ਅਫਸਰਾਂ ਨੂੰ ਕੋਈ ਧਿਆਨ ਨਹੀਂ। ਤੇ ਕਿੰਨੇ DC ਆਏ, 5-6 DC ਆ ਕੇ ਚਲੇ ਗਏ, ਕਿਸੇ ਵੀ DC ਨੇ ਹਿੰਮਤ ਨਹੀਂ ਕੀਤੀ।
ਇਹ ਰਿਟਾਇਰਡ ਕਾਨੂੰਗੋ ਨੇ ਔਰ ਦਰੀ ਇਹਨਾਂ ਦੇ ਮੋਢੇ ਤੇ ਰੱਖ ਲਈ ਇਹਨਾਂ ਨੇ। 5 ਸਾਲ ਤੋਂ ਉੱਪਰ ਹੋ ਚੁੱਕਿਆ ਇਹਨਾਂ ਨੂੰ ਜੰਗ ਲੜਦਿਆਂ ਨੂੰ, ਇਮਾਨਦਾਰੀ ਦੀ ਜੰਗ। ਕਹਿੰਦੇ ਆ ਕਿ ਹੁਣ ਮੈਂ ਮਰਨ ਵਰਤ ਤੇ ਬੈਠਾਂਗਾ ਇਸੇ DC ਦਫ਼ਤਰ ਦੇ ਬਾਹਰ।
ਇਹ ਦਰੀ ਬਿਲਕੁਲ ਇੱਥੇ ਵਿਛਾਈ ਜਾਊਗੀ DC ਦਫ਼ਤਰ ਦੇ ਸਾਹਮਣੇ, DC ਦਫ਼ਤਰ ਦੇ ਬਿਲਕੁਲ ਸਾਹਮਣੇ, BSF ਨੂੰ ਇਨਸਾਫ ਦੇਣ ਖਾਤਰ। ਇਹ ਜਿਹੜੇ DC ਨੇ ਇੱਥੇ, SDM ਨੇ, ਇਹ ਐਡੇ ਕੀ ਗੱਲਾਂ ਇਹਨਾਂ ਦੀਆਂ ਹੋ ਗਈਆਂ ਨੇ ਵੀ ਇਹ ਪੈਸੇ ਨੂੰ ਪ੍ਰੈਫਰੈਂਸ ਰੱਖਦੇ ਆ ਚੋਰਾਂ ਦੇ ਨਾਲ ਰਲ ਕੇ, ਤੇ ਇਹਨਾਂ ਨੇ ਇਹ ਸਾਰਾ ਕੁਝ ਕੀਤਾ। ਸਿਸਟਮ ਸਾਡਾ ਇੰਨਾ ਕੁ ਖਰਾਬ ਹੈ।
ਜੋ MLA ਚਾਰ ਤਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਹੀ ਹੈਗੇ ਆ, ਤੁਸੀਂ ਉਹਨਾਂ ਨਾਲ ਗੱਲ ਨਹੀਂ ਕੀਤੀ ਵੀ ਸਰਕਾਰ ਦੀ BSF ਦੀ ਜ਼ਮੀਨ ਆ, ਇਹਦਾ ਕੋਈ ਹੱਲ ਕਰੀਏ? ਉਹਨਾਂ ਨੂੰ ਅੱਗੇ ਨਹੀਂ ਲਾਇਆ, ਉਹਨਾਂ ਨੂੰ ਪੁੱਛਿਆ ਨਹੀਂ ਤੁਸੀਂ ਜਾ ਕੇ?
ਤੁਸੀਂ MLA ਦੀ ਗੱਲ ਕਰਦੇ ਆ, ਤੁਸੀਂ MLA ਨੂੰ ਛੱਡੋ, ਤੁਸੀਂ ਕਰੋ ਮੰਤਰੀਆਂ ਦੀ ਗੱਲ। ਕੀ ਇਹ ਜਿਹੜੀਆਂ ਮੇਰੀਆਂ ਵੀਡੀਓ ਨੇ, ਇਹ ਮੰਤਰੀਆਂ ਕੋਲ ਨਹੀਂ ਜਾਂਦੀਆਂ? ਮੰਤਰੀ ਨਹੀਂ ਵੇਖਦੇ? ਕੀ SDM, DC, ਪ੍ਰਸ਼ਾਸਨ, ਕੀ ਕਮਿਸ਼ਨਰ ਨਹੀਂ ਵੇਖਦਾ? ਸਭ ਵੇਖਦੇ ਆ, ਪਰ ਭਗਵੰਤ ਮਾਨ ਦੇ ਕੰਨਾਂ ਤੱਕ ਇਹ ਗੱਲ ਨਹੀਂ ਜਾਣ ਦਿੰਦੇ। ਮੁੱਖ ਮੰਤਰੀ ਨੂੰ ਮਿਲਣਾ ਹੋਵੇ ਤੇ ਮੈਨੂੰ ਧੱਕੇ ਮਾਰਨ ਲੋਕ, ਮੈਂ ਇਦਾਂ ਮਿਲਣਾ ਨਹੀਂ। ਮੈਂ ਤਾਂ ਮਿਲਣਾ, 15-20 ਮਿੰਟ ਬਹਿ ਕੇ ਗੱਲ ਕਰਨੀ ਹੈ, ਪਰ ਉਹ ਜਿਹੜੇ IAS ਅਫਸਰ ਨੇ, ਜਿਹੜੇ ਥੱਲੋਂ ਮਿਲਾਉਂਦੇ ਨੇ, ਉਹ ਮੇਰੀ ਗੱਲ ਉਹਦੇ ਤੱਕ ਜਾਣ ਨਹੀਂ ਦਿੰਦੇ। ਉਹਨਾਂ ਨੂੰ ਪਤਾ ਵੀ ਜੇ ਗੱਲ ਚਲੀ ਗਈ ਫਿਰ ਖਰਾਬਾ ਹੋਏਗਾ। ਵੇਖੋ ਜੀ, ਜਿਹੜੀ IAS lobby ਹੈ, ਇਹ ਬੜੀ ਸਟਰੋਂਗ ਲੌਬੀ ਹੈ। IAS ਅਫਸਰ ਜਾਲੀ ਕਾਗਜ਼ ਤਿਆਰ ਕਰ ਲੈਂਦੇ ਆ।
BSF ਦੀ ਚੌਂਕੀ ਵੇਚਣ ਦੀ ਖਬਰ ਸਾਹਮਣੇ ਆਈ ਸੀ ਕਿ BSF ਦੀ ਚੌਂਕੀ ਕਰੋੜਾਂ ਰੁਪਈਆਂ ਦੀ ਵੇਚਤੀ ਪ੍ਰਸ਼ਾਸਨ ਨੇ ਰਲ ਕੇ, ਇਹ ਖਬਰਾਂ ਲੱਗੀਆਂ ਸੀ। ਪਰ ਅੱਜ ਇਸੇ ਦਫ਼ਤਰ ਦੇ, ਇਸੇ DC ਦਫ਼ਤਰ ਦੇ ਵਿੱਚ ਮੁਲਾਜ਼ਮ ਰਹਿ ਚੁੱਕੇ ਨਿਸ਼ਾਨ ਸਿੰਘ ਕਾਨੂੰਗੋ, ਇਹ ਰਿਟਾਇਰਡ ਕਾਨੂੰਗੋ ਨੇ ਔਰ ਦਰੀ ਇਹਨਾਂ ਦੇ ਮੋਢੇ ਤੇ ਰੱਖ ਲਈ ਇਹਨਾਂ ਨੇ। 5 ਸਾਲ ਤੋਂ ਉੱਪਰ ਹੋ ਚੁੱਕਿਆ ਇਹਨਾਂ ਨੂੰ ਜੰਗ ਲੜਦਿਆਂ ਨੂੰ, ਇਮਾਨਦਾਰੀ ਦੀ ਜੰਗ, ਲੇਕਿਨ ਹੁਣ ਦਰੀ ਇਹਨਾਂ ਨੂੰ ਮੋਢੇ ਦੇ ਉੱਪਰ ਰੱਖਣੀ ਪੈ ਗਈ ਆ। ਇਹ ਦਰੀ ਕਿਉਂ ਰੱਖੀ ਆ? ਇਹ ਕਹਿੰਦੇ ਆ ਕਿ ਹੁਣ ਮੈਂ ਮਰਨ ਵਰਤ ਤੇ ਬੈਠਾਂਗਾ, ਇਸੇ DC ਦਫ਼ਤਰ ਦੇ ਬਾਹਰ ਮਰਨ ਵਰਤ ਤੇ ਬੈਠਾਂਗਾ, ਕਿਉਂਕਿ 5 ਸਾਲਾਂ ਦੇ ਵਿੱਚ ਅਨੇਕਾਂ ਚਿੱਠੀਆਂ ਕੱਢਤੀਆਂ, ਆਰਡਰ ਕੱਢਤੇ, ਲੇਕਿਨ ਕੋਈ ਵੀ ਕਾਰਵਾਈ ਨਹੀਂ ਹੋਈ ਜਿਨ੍ਹਾਂ ਲੋਕਾਂ ਨੇ BSF ਦੀ ਚੌਂਕੀ ਵੇਚ ਦਿੱਤੀ, ਕਰੋੜਾਂ ਰੁਪਈਆਂ ਦਾ ਗਬਨ ਹੋਇਆ। ਪੂਰੀ ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਨਿਸ਼ਾਨ ਜੀ, ਕੀ ਮਸਲਾ, ਕੀ ਸਥਿਤੀ ਆ? ਤੁਸੀਂ ਇੱਕ ਤੁਹਾਡੀ ਵਾਇਰਲ ਹੋ ਰਹੀ ਆ ਨੈਟ ਤੇ ਵੀ ਉਹਦੇ 'ਚ ਲਿਖਿਆ ਵੀ ਜਿਹੜੀ ਭੁੱਖ ਹੜਤਾਲ ਔਰ ਮਰਨ ਵਰਤ ਤੇ ਤੁਸੀਂ ਬੈਠੋਗੇ ਇਸੇ DC ਦਫ਼ਤਰ ਦੇ ਬਾਹਰ ਜਿੱਥੇ ਆਪਾਂ ਖੜੇ ਹਾਂ। ਕੀ ਲੋੜ ਪੈ ਗਈ ਇਹਦੇ ਤੇ ਬੈਠਣ ਦੀ ਜੀ?
ਬਿਲਕੁਲ ਜੀ, ਇਹ ਦਰੀ ਬਿਲਕੁਲ ਇੱਥੇ ਵਿਛਾਈ ਜਾਊਗੀ DC ਦਫ਼ਤਰ ਦੇ ਸਾਹਮਣੇ, DC ਦਫ਼ਤਰ ਦੇ ਬਿਲਕੁਲ ਸਾਹਮਣੇ, BSF ਨੂੰ ਇਨਸਾਫ ਦੇਣ ਖਾਤਰ। ਮੈਂ ਕਾਫੀ ਲੰਮੇ ਸਮੇਂ ਤੋਂ BSF ਖਾਤਰ ਇਨਸਾਫ ਦੇਣ ਖਾਤਰ ਲੜ ਰਿਹਾ। ਅੱਜ ਮੈਂ ਗੱਲ ਸ਼ੁਰੂ ਕਰਨੀ ਹੈ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਤੋਂ। ਮੁੱਖ ਮੰਤਰੀ ਪੰਜਾਬ ਨੂੰ ਸਭ ਤੋਂ ਪਹਿਲਾਂ ਮੇਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਹੁਤ ਇਮਾਨਦਾਰ, ਬਹੁਤ ਇਮਾਨਦਾਰ ਮੁੱਖ ਮੰਤਰੀ ਹੈ, ਪਰ ਸਾਡੀ ਜਿਹੜੀ ਲੜਾਈ ਹੈ ਉਹ ਸਿਸਟਮ ਨਾਲ ਹੈ। ਮੁੱਖ ਮੰਤਰੀ ਬਹੁਤ ਇਮਾਨਦਾਰ ਹੈ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਉਹਨਾਂ ਲੋਕਾਂ ਨੂੰ ਵੀ ਕਹਿਣਾ ਚਾਹਣਾ ਜਿਹੜੇ ਮੁੱਖ ਮੰਤਰੀ ਦੇ ਫਾਦਰ ਸਰਦਾਰ ਮਹਿੰਦਰ ਸਿੰਘ ਮਾਸਟਰ ਬਾਰੇ ਗੱਲਾਂ ਕਰਦੇ ਆ ਵੀ ਇਹ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ, ਉਹ ਐ ਸੀ, ਐ ਸੀ। ਦੇਖੋ, ਤੁਸੀਂ ਬੋਲਣ ਲੱਗਿਆ ਮੂੰਹ ਚੋਂ ਕੋਈ ਸੋਚ ਲਿਆ ਕਰੋ। ਉਹ ਲੋਕੋ, ਥੋੜ੍ਹਾ ਸੋਚ ਲਿਆ ਕਰੋ ਬੋਲਣ ਲੱਗਿਆ। ਜੇ ਕਿਸੇ ਰਕਸ਼ੇ ਚਲਾਉਣ ਵਾਲੇ ਦਾ ਮੁੰਡਾ DC ਲੱਗ ਜੇ ਤੇ ਫਿਰ ਉਹਨੂੰ ਕੀ ਕਹਾਂਗੇ ਵੀ ਤੂੰ DC ਨਹੀਂ, ਦੋ ਰਕਸ਼ੇ ਚਲਾ, ਫਿਰ ਉਹ ਚਾਰ ਰਕਸ਼ੇ ਚਲਾਵੇ। ਜੇ ਕਿਸੇ ਪਿਓ ਦਾ, ਕਿਸੇ ਪਿਓ ਕਿਹੋ ਜਿਹਾ ਵੀ ਸੀ, ਬੱਚਾ ਉਹਦਾ ਪੜ੍ਹ ਲਿਖ ਕੇ DC ਲੱਗ ਜੇ ਤੇ ਤੁਸੀਂ ਕੀ ਆਖੋਗੇ ਉਹਨੂੰ ਵੀ ਤੂੰ DC ਨਹੀਂ, ਤੂੰ ਰਕਸ਼ਾ ਚਲਾ? ਇਸ ਕਰਕੇ ਬੋਲਣ ਲੱਗੇ ਧਿਆਨ ਨਾਲ ਬੋਲਿਆ ਕਰੋ। ਮੇਰੀ ਜਿਹੜੀ ਭਗਵੰਤ ਮਾਨ ਨਾਲ ਰਿਕੁਐਸਟ ਹੈ, ਅੱਜ ਵੀ ਉਹੀ ਗੱਲ ਹੈ, ਭਗਵੰਤ ਮਾਨ ਬਹੁਤ ਇਮਾਨਦਾਰ, ਬਹੁਤ ਵਧੀਆ ਮੁੱਖ ਮੰਤਰੀ ਹੈ, ਪਰ ਉਹਦਾ ਸਿਸਟਮ, ਜਿਹੜਾ ਸਿਸਟਮ ਹੈ ਸਾਡਾ, ਸਾਡੀ ਗੱਲ ਕੰਵਰ ਵਿਜੇ ਪ੍ਰਤਾਪ ਵਾਲੀ ਗੱਲ ਹੈ ਵੀ ਸਿਸਟਮ ਖਰਾਬ ਹੈ, ਸਿਸਟਮ ਨਹੀਂ ਸਹੀ ਹੈਗਾ। ਦੇਖੋ, ਇਹ BSF ਦੀ ਚੌਂਕੀ ਵੇਚੀ ਗਈ। ਸਾਲ 2019 ਦੇ ਵਿੱਚ DC ਦੇ ਧਿਆਨ 'ਚ ਲਿਆਂਦੀ BSF ਵਾਲਿਆਂ ਨੇ। BSF ਨੇ ਜਦੋਂ ਇਹ ਧਿਆਨ 'ਚ ਲਿਆਂਦੀ 46 ਕਨਾਲ ਜ਼ਮੀਨ, ਅਫਸਰਾਂ ਨੇ ਰਲ ਕੇ 46 ਕਨਾਲ ਜ਼ਮੀਨ BSF ਦੀ ਵੇਚਤੀ ਤੇ 1 ਕਰੋੜ 11 ਲੱਖ ਕੁਛ ਰੁਪਈਏ ਪ੍ਰਸ਼ਾਸਨ ਨੇ ਤੇ ਲੋਕਾਂ ਨੇ ਰਲ ਕੇ ਤੇ ਪਟਵਾਰੀਆਂ ਕਾਨੂੰਗੋਆਂ ਰਲ ਕੇ ਉਹ ਖਾ ਲਏ। ਬਟ BSF ਨੇ ਬੜਾ ਜ਼ੋਰ ਲਾਇਆ, ਇਨਸਾਫ ਮਿਲੇ। BSF ਨੂੰ ਅੱਜ 5-6 ਸਾਲ ਹੋ ਗਿਆ, ਸਾਲ 20 ਤੋਂ ਲੈ ਕੇ 20, 21, 22, 23, 24, 25, ਇਹ ਦੇਖੋ, ਇਹ ਇੰਨੇ ਸਾਲ ਹੋ ਗਏ। BSF ਮੰਗ ਕਰਦੀ ਹੈ ਵੀ ਸਾਡੀ ਜ਼ਮੀਨ ਸਾਨੂੰ ਵਾਪਸ ਕਰ ਦਿਓ। ਦੇਖੋ, ਇਹ ਜਿਹੜਾ ਪ੍ਰਸ਼ਾਸਨ ਹੈ, ਇਹ ਜਿਹੜੇ DC ਨੇ ਇੱਥੇ, SDM ਨੇ, ਇਹ ਐਡੇ ਕੀ ਗੱਲਾਂ ਇਹਨਾਂ ਦੀਆਂ ਹੋ ਗਈਆਂ ਨੇ ਵੀ ਇਹ ਪੈਸੇ ਨੂੰ ਪ੍ਰੈਫਰੈਂਸ ਰੱਖਦੇ ਆ ਤੇ ਸਰਕਾਰ ਦੇ ਕੰਮਾਂ ਨੂੰ ਨਹੀਂ ਵੇਖਦੇ। ਉਹ ਵੀ ਦੇਸ਼ ਦੀ ਪੁਖਤਾ ਸੁਰੱਖਿਆ, ਜਿਹੜਾ BSF ਦੀ ਚੌਂਕੀ ਹੈ, ਇਹ ਹਿੰਦ ਪਾਕ ਬਾਰਡਰ ਤੇ ਹੈ, ਦੇਸ਼ ਦੀ ਸਿਕਿਉਰਿਟੀ ਦਾ ਮੈਟਰ ਹੈ, ਬਟ ਇਹਨਾਂ ਅਫਸਰਾਂ ਨੂੰ ਕੋਈ ਧਿਆਨ ਨਹੀਂ। BSF ਮੰਗ ਕਰਦੀ ਹੈ ਸਾਡੀ ਜ਼ਮੀਨ ਸਾਨੂੰ ਵਾਪਸ ਕਰੋ। ਇੰਤਕਾਲ ਨੰਬਰ ਹੈ 3290, ਵੀ ਸਾਡਾ 3290 ਇੰਤਕਾਲ ਤੋੜ ਕੇ BSF ਦੇ ਨਾਮ ਕਰੋ। ਇੱਕ ਵਿੱਚ ਵਸੀਕਾ ਹੈ, ਜਾਲੀ ਵਸੀਕਾ ਫਸਾਇਆ ਇਹਨਾਂ ਨੇ 60 62, ਉਹਦੇ ਨਾਲ ਬੰਦੇ ਨੂੰ ਜ਼ਮੀਨ ਅਲਾਟ ਕਰਤੀ। 60 62 ਵਸੀਕਾ ਜਿਹੜਾ ਤੋੜ ਕੇ ਉਹ BSF ਨੂੰ ਦਿਓ ਤੇ ਜਿਹੜੀ ਜ਼ਮੀਨ ਹੈ ਉਹਦਾ ਮੁਆਵਜ਼ਾ ਜਿਹੜਾ 1 ਕਰੋੜ 11 ਲੱਖ ਇਹਨਾਂ ਅਫਸਰਾਂ ਨੇ ਖਾਧਾ ਹੈ। ਸਰਕਾਰ ਦਾ ਇੱਕ ਆਰਡਰ ਹੈ, ਸਰਕਾਰ ਨੇ, FCR ਨੇ ਇੱਕ ਆਰਡਰ ਕੀਤਾ 8/12/2020 ਨੂੰ ਵੀ ਤੁਸੀਂ ਇਹ ਸਮੇਤ ਵਿਆਜ ਜਿਹੜੀ ਰਕਮ ਵਸੂਲ ਕਰੋ। ਪਰ ਇੱਥੇ ਕਿੰਨੇ DC ਆਏ, ਪੰਜ ਛੇ DC ਆ ਕੇ ਚਲੇ ਗਏ, ਕਿਸੇ ਵੀ DC ਨੇ ਹਿੰਮਤ ਨਹੀਂ ਕੀਤੀ ਵੀ ਸਮੇਤ ਵਿਆਜ ਜਿਹੜਾ ਪੈਸਾ ਸਰਕਾਰ ਨੂੰ ਵਾਪਸ ਕੀਤਾ ਜਾਵੇ। ਮੈਂ ਗੱਲ ਫੇਰ ਭਗਵੰਤ ਮਾਨ ਦੀ ਕਰਦਾ। ਭਗਵੰਤ ਮਾਨ ਬਹੁਤ ਇਮਾਨਦਾਰ ਮੁੱਖ ਮੰਤਰੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਪਰ ਉਹਦਾ ਜਿਹੜਾ ਸਿਸਟਮ ਹੈ, ਇਹ ਸਿਸਟਮ ਦੇ ਵਿੱਚ ਕੀ ਹੈ, ਉਹ ਮੈਂ ਆਹ ਦੱਸੀ ਜਾਂਦਾ ਵੀ 5 ਸਾਲ ਹੋ ਗਏ, ਕਿਸੇ ਵੀ DC ਨੇ ਸਰਕਾਰ ਦੀਆਂ ਚਿੱਠੀਆਂ ਦਾ, ਭਗਵੰਤ ਮਾਨ ਦੀਆਂ ਚਿੱਠੀਆਂ ਦਾ, ਅਫਸਰਾਂ ਦੀਆਂ ਚਿੱਠੀਆਂ ਦਾ, ਵੱਡੇ ਅਫਸਰਾਂ ਦੀਆਂ, ਐਫਸੀਆਰ ਦੀਆਂ ਚਿੱਠੀਆਂ ਦਾ ਕਿਸੇ ਨੇ ਇੱਥੇ ਅਸਰ ਨਹੀਂ ਕੀਤਾ DC ਨੇ। ਪਰ ਇਹਨਾਂ ਅਫਸਰਾਂ ਨੇ, ਇਹਨਾਂ ਨੇ ਰਲ ਮਿਲ ਕੇ ਲੋਕਾਂ ਦੇ ਨਾਲ, ਚੋਰਾਂ ਦੇ ਨਾਲ ਰਲ ਕੇ ਤੇ ਇਹਨਾਂ ਨੇ ਇਹ ਸਾਰਾ ਕੁਝ ਕੀਤਾ। ਸਿਸਟਮ ਸਾਡਾ ਇੰਨਾ ਕੁ ਖਰਾਬ ਹੈ ਵੀ 6-6 ਸਾਲ ਹੋ ਗਏ, ਇੱਕ ਜ਼ਮੀਨ ਵਾਪਸ ਕਰਨੀ ਹੈ ਤੇ ਸਮੇਤ ਵਿਆਜ ਰੁਪਈਆ ਵਾਪਸ ਕਰਨਾ ਹੈ, ਇਸ ਪ੍ਰਸ਼ਾਸਨ ਨੇ ਪੂਰਾ ਨਹੀਂ ਸੋਚਿਆ ਉਹਦੇ ਬਾਰੇ।
ਨਿਸ਼ਾਨ ਜੀ, ਇੱਕ ਸਵਾਲ ਬਣਦਾ, ਤੁਸੀਂ ਕਿਹਾ ਭਗਵੰਤ ਮਾਨ ਇਮਾਨਦਾਰ ਨੇ, ਪਰ ਉਹਨਾਂ ਦੇ ਜਿਹੜੇ ਐਮਐਲਏ ਨੇ 92, ਉਹਨਾਂ ਚੋਂ ਐਮਐਲਏ 4 ਤਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਹੀ ਹੈਗੇ ਆ। ਤੁਸੀਂ ਉਹਨਾਂ ਨਾਲ ਗੱਲ ਨਹੀਂ ਕੀਤੀ ਵੀ ਸਰਕਾਰ ਦੀ BSF ਦੀ ਜ਼ਮੀਨ ਆ, ਇਹਦਾ ਕੋਈ ਹੱਲ ਕਰੀਏ? ਉਹਨਾਂ ਨੂੰ ਅੱਗੇ ਨਹੀਂ ਲਾਇਆ, ਉਹਨਾਂ ਨੂੰ ਪੁੱਛਿਆ ਨਹੀਂ ਤੁਸੀਂ ਜਾ ਕੇ?
ਤੁਸੀਂ ਐਮਐਲਏ ਦੀ ਗੱਲ ਕਰਦੇ ਆ, ਤੁਸੀਂ ਐਮਐਲਏ ਨੂੰ ਛੱਡੋ, ਤੁਸੀਂ ਕਰੋ ਮੰਤਰੀਆਂ ਦੀ ਗੱਲ। ਕੀ ਇਹ ਜਿਹੜੀਆਂ ਮੇਰੀਆਂ ਵੀਡੀਓ ਨੇ, ਇਹ ਮੰਤਰੀਆਂ ਕੋਲ ਨਹੀਂ ਜਾਂਦੀਆਂ? ਮੰਤਰੀ ਨਹੀਂ ਵੇਖਦੇ? ਕੀ ਐਸਡੀਐਮ, DC, ਪ੍ਰਸ਼ਾਸਨ, ਕੀ ਕਮਿਸ਼ਨਰ ਨਹੀਂ ਵੇਖਦਾ? ਸਭ ਵੇਖਦੇ ਆ, ਪਰ ਭਗਵੰਤ ਮਾਨ ਦੇ ਕੰਨਾਂ ਤੱਕ ਇਹ ਗੱਲ ਨਹੀਂ ਜਾਣ ਦਿੰਦੇ। ਉਹਨਾਂ ਨੂੰ ਪਤਾ ਹੈ ਵੀ ਜਿਸ ਦਿਨ ਇਹ ਗੱਲ ਚਲੀ ਗਈ ਭਗਵੰਤ ਮਾਨ ਕੋਲੇ, ਖਰਾਬਾ ਬਹੁਤ ਹੋਏਗਾ। ਮੈਂ ਤੁਹਾਨੂੰ ਉਸ ਭਗਵੰਤ ਮਾਨ ਦੀ, ਮੁੱਖ ਮੰਤਰੀ ਸਾਹਿਬ ਦੀ ਤੁਹਾਨੂੰ ਮੈਂ ਗੱਲ ਦੱਸਦਾ। ਤੁਹਾਡੇ ਤੋਂ ਹੀ ਆਹ ਕਾਗਜ਼ ਸ਼ੁਰੂ ਹੋਇਆ ਸੀ, ਤੁਹਾਡੇ ਮੀਡੀਆ ਰਾਹੀਂ ਆਹ ਕਾਗਜ਼ ਸਭ ਤੋਂ ਪਹਿਲਾਂ ਬਾਹਰ ਆਇਆ ਸੀ। ਆਹ ਕਾਗਜ਼ ਸਭ ਤੋਂ ਪਹਿਲਾਂ ਤੁਹਾਡੇ ਤੋਂ ਬਾਹਰ ਆਇਆ ਸੀਗਾ 23/8/2022 ਨੂੰ। ਮੈਂ ਲਿਖਿਆ ਸੀ ਭਗਵੰਤ ਮਾਨ ਨੂੰ ਵੀ ਮੈਨੂੰ ਸਮਾਂ ਦਿੱਤਾ ਜਾਵੇ। ਕਿਉਂ? ਭਗਵੰਤ ਮਾਨ ਨੂੰ ਮਿਲਣਾ ਕੋਈ ਔਖਾ ਨਹੀਂਗਾ। ਜਲੰਧਰ ਮਿਲਿਆ ਜਾ ਸਕਦਾ, ਚੰਡੀਗੜ੍ਹ ਮਿਲਿਆ ਜਾ ਸਕਦਾ, ਜਿੰਨਾ ਜਦੋਂ ਪਿੰਡਾਂ ਜਾਂਦੇ ਆ, ਜਦੋਂ ਦਰਬਾਰ ਲਾਉਂਦੇ ਆ, ਮਿਲਿਆ ਜਾ ਸਕਦਾ ਭਗਵੰਤ ਮਾਨ ਨੂੰ, ਕੋਈ ਔਖਾ ਨਹੀਂ। ਪਰ ਮੈਂ ਇਦਾਂ ਮਿਲਣਾ ਨਹੀਂ, ਮੇਰੀ ਉਮਰ 65 ਸਾਲ ਦੀ ਹੈ, ਮੈਂ ਖੜ ਕੇ ਇਦਾਂ ਗੱਲ ਨਹੀਂ ਕਰਨੀ ਦੁਨੀਆ ਦੇ ਵਿੱਚ ਮੈਨੂੰ ਧੱਕੇ ਵੱਜਣ। ਮੁੱਖ ਮੰਤਰੀ ਨੂੰ ਮਿਲਣਾ ਹੋਵੇ ਤੇ ਮੈਨੂੰ ਧੱਕੇ ਮਾਰਨ ਲੋਕ, ਮੈਂ ਇਦਾਂ ਮਿਲਣਾ ਨਹੀਂ। ਮੈਂ ਤਾਂ ਮਿਲਣਾ, 15-20 ਮਿੰਟ ਬਹਿ ਕੇ ਗੱਲ ਕਰਨੀ ਹੈ। ਪਰ ਉਹ ਜਿਹੜੇ IAS ਅਫਸਰ ਨੇ, ਜਿਹੜੇ ਥੱਲੋਂ ਮਿਲਾਉਂਦੇ ਨੇ, ਉਹ ਮੇਰੀ ਗੱਲ ਉਹਦੇ ਤੱਕ ਜਾਣ ਨਹੀਂ ਦਿੰਦੇ। ਉਹਨਾਂ ਨੂੰ ਪਤਾ ਵੀ ਜੇ ਗੱਲ ਚਲੀ ਗਈ ਫਿਰ ਖਰਾਬਾ ਹੋਏਗਾ।
ਅੱਛਾ, ਜਿਹੜੀਆਂ ਤੁਸੀਂ ਇਹ ਮੇਲਾਂ ਕੀਤੀਆਂ ਨੇ ਜਾਂ ਜਿਹੜੀਆਂ ਚਿੱਠੀਆਂ ਪਾਈਆਂ ਨੇ ਜਾਂ ਭਗਵੰਤ ਸਿੰਘ ਮਾਨ ਨੂੰ ਮਿਲਣ ਲਈ ਕਿਹਾ, ਇਹਦਾ ਮਤਲਬ ਤੁਹਾਡੀਆਂ ਚਿੱਠੀਆਂ, ਤੁਹਾਡੀਆਂ ਮੇਲਾਂ ਭਗਵੰਤ ਸਿੰਘ ਮਾਨ ਦੇ ਕੋਲੇ ਪਹੁੰਚਣ ਨਹੀਂ ਦੇ ਰਹੇ ਜਿਹੜੇ ਅਫਸਰ ਨੇ। ਇਹਦਾ ਮਤਲਬ ਉਹਨਾਂ ਅਫਸਰਾਂ ਦੇ ਨਾਲ, ਉਹਨਾਂ ਮੁਲਾਜ਼ਮਾਂ ਦੇ ਨਾਲ ਜਾਂ ਜਿਹੜੇ ਭਗਵੰਤ ਮਾਨ ਦੇ ਕਰੀਬੀ ਨੇ, ਉਹਨਾਂ ਨੂੰ ਵੀ ਥੱਲੜੇ ਲੈਵਲ ਦੇ ਬੰਦਿਆਂ ਨੇ ਪ੍ਰੈਸ਼ਰ ਪਾਇਆ ਹੋਇਆ।
ਵੇਖੋ ਜੀ, ਜਿਹੜੀ IAS lobby ਹੈ, ਇਹ ਬੜੀ ਸਟਰੋਂਗ ਲੌਬੀ ਹੈ। IAS ਅਫਸਰ ਜਾਲੀ ਕਾਗਜ਼ ਤਿਆਰ ਕਰ ਲੈਂਦੇ ਆ, ਤੁਹਾਨੂੰ ਪਤਾ ਹੀ ਹੈ। ਮੁੱਖ ਮੰਤਰੀ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੀ, ਉਹਦੀ ਜਾਲੀ ਚਿੱਠੀ ਤਿਆਰ ਕੀਤੀ ਇਹਨਾਂ ਨੇ। ਇਹ ਸਾਰੀ ਦੁਨੀਆ ਨੂੰ ਪਤਾ ਹੈ। ਜਾਲੀ ਚਿੱਠੀ ਤਿਆਰ ਕਰ ਲਈ ਮੁੱਖ ਮੰਤਰੀ ਦੀ ਵੀ ਅਸੀਂ ਇਨਕੁਆਇਰੀ ਆਪਦੀ ਆਪ ਕਰਾਂਗੇ। ਉੱਥੇ ਕੋਈ ਚੰਡੀਗੜ੍ਹ ਰੌਲਾ ਸੀ ਮੁਹਾਲੀ ਪਲਾਟਾਂ ਦਾ। ਇਸ ਤਰ੍ਹਾਂ ਕਰਕੇ ਇਹ IAS ਅਫਸਰ, ਮੈਂ 23/8, ਦੇਖੋ 23/8/2022 ਤੋਂ ਲਿਖ ਰਿਹਾ ਭਗਵੰਤ ਮਾਨ ਨੂੰ ਮਿਲਣ ਵਾਸਤੇ, ਪਰ ਕੀ ਭਗਵੰਤ ਮਾਨ ਨੂੰ ਮਿਲਣਾ ਔਖਾ ਹੈ? ਇਹ ਮਿਲਣ ਨਹੀਂ ਦਿੰਦੇ ਮੈਨੂੰ। ਮੈਂ ਹੁਣ ਨਵਾਂ ਗਵਰਨਰ ਆਇਆ, ਇਹਨੂੰ ਬਹੁਤ ਵਾਰੀ ਲਿਖਿਆ, ਬੜੀ ਵਾਰੀ ਲਿਖਿਆ। ਫਿਰ ਮੈਂ ਫੋਨ ਕਰਦਾ ਤੇ ਉਹ ਮੈਂ ਕਿਹਾ ਜੀ ਮੈਨੂੰ ਮਿਲਾਓ, ਉੱਥੋਂ ਗੱਲ ਆਉਂਦੀ ਹੈ ਜੀ ਜਦੋਂ ਮਿਲਣਗੇ ਟਾਈਮ ਦੇਣਗੇ। ਮੈਂ ਵਾਰ-ਵਾਰ ਲਿਖਦਾ, ਵਾਰ-ਵਾਰ ਲਿਖਦਾ, ਪਰ ਕੋਈ ਸੁਣਾਈ ਨਹੀਂ, ਕਿਉਂਕਿ ਇਹ IAS ਅਫਸਰ, IAS lobby ਜਿਹੜੀ
ਜੇ ਤੁਹਾਨੂੰ ਕੋਈ 5-7 ਮਿੰਟ, 10 ਮਿੰਟ ਭਗਵੰਤ ਮਾਨ ਸਿੰਘ ਦੇ ਦੇਣ ਤਾਂ ਕੀ ਲੱਗਦਾ ਕਿੰਨੇ ਕੁ ਘਪਲੇ, ਕਿੰਨੇ ਕੁ ਲੋਕਾਂ ਦੇ ਭੇਤ ਖੁੱਲ ਜਾਣਗੇ ਇੱਥੇ ਫਿਰੋਜ਼ਪੁਰ ਜ਼ਿਲ੍ਹੇ ਦੇ?
ਵੇਖੋ ਜੀ, 5 ਤੋਂ 7 IAS ਅਫਸਰਾਂ ਦਾ ਬੇੜਾ ਗਰਕ ਹੋ ਜਾਏਗਾ।
ਜਿਸ ਦਿਨ ਮੈਂ ਭਗਵੰਤ ਮਾਨ ਨੂੰ ਮਿਲਿਆ, ਪੰਜ ਸੱਤ IAS ਅਫਸਰਾਂ ਦਾ ਭੱਠਾ ਬੈਠ ਜਾਏਗਾ, ਕਿਉਂਕਿ ਉਹਨਾਂ ਦੇ ਪ੍ਰੂਫ ਹੈ ਮੇਰੇ ਕੋਲੇ, ਸਬੂਤਾਂ ਨਾਲ ਮੈਂ ਗੱਲ ਕਰਦਾ। ਕੀ ਕਮਿਸ਼ਨਰ, ਕੀ DC, ਉਹਨਾਂ ਦਾ ਭੱਠਾ ਬੈਠ ਜਾਏਗਾ ਜਿਸ ਦਿਨ ਮੈਂ ਭਗਵੰਤ ਮਾਨ ਨੂੰ ਮਿਲ ਲਿਆ। ਮੈਂ ਐਦਾਂ ਨਹੀਂ ਮਿਲਣਾ ਵੀ ਸੜਕ ਤੇ ਜਾਂਦਾ ਭਗਵੰਤ ਮਾਨ, ਰੋਕੋ ਰੋਕੋ ਜੀ, ਕਿਤੇ ਆਇਆ ਕਿਸੇ ਦੇ ਦਰਬਾਰ ਲਾਇਆ, ਉੱਥੇ ਨਹੀਂ ਮੈਂ ਮਿਲਣਾ। ਮੈਂ ਤਾਂ ਮਿਲਣਾ ਸਪੈਸ਼ਲ ਟਾਈਮ ਲੈ ਕੇ ਵੀ 15-20 ਮਿੰਟ ਦਾ ਮੈਨੂੰ ਟਾਈਮ ਦੇ ਦੇ ਤੇ ਆਹ ਜਿਹੜੇ ਤੇਰੇ IAS ਅਫਸਰ ਨੇ, ਤੁਸੀਂ ਰੋਜ਼ ਦੇਖਦੇ ਹੋ। ਕੱਲ ਵੀ ਇੱਕ ਆਪ ਭਗਵੰਤ ਮਾਨ ਨੇ ਆਪਦਾ OSD ਹਟਾਇਆ। ਉਹ OSD ਬਹੁਤ ਨੇੜੇ ਸੀ ਭਗਵੰਤ ਮਾਨ ਦੇ। ਕਿਉਂ ਹਟਾਇਆ? ਕਿਉਂਕਿ ਗੱਲ ਜਿੱਦਣ ਗਈ ਉਹਦੇ ਕੋਲੇ ਪੂਰੀ ਆ ਮੇਰੇ ਵਾਲੀ, ਫਿਰ ਪੰਜ ਸੱਤ IAS ਅਫਸਰਾਂ ਦਾ ਬੇੜਾ ਗਰਕ ਹੋ ਜਾਏਗਾ।
ਹੁਣ ਤੁਸੀਂ ਮਰਨ ਵਰਤ ਔਰ ਭੁੱਖ ਹੜਤਾਲ ਦੀ ਗੱਲ ਕਰਦੇ ਹੋ, ਦਰੀ ਤੁਸੀਂ ਚੱਕ ਲਈ ਹੈ, ਕਿੰਨੀ ਤਰੀਕ ਤੋਂ ਅਲਟੀਮੇਟਮ ਆ ਇਹ?
ਇਹ ਤਾਂ ਮੈਂ ਦਰੀ ਦਾ ਮੈਂ ਅੱਜ ਹੀ ਵਿਛਾ ਸਕਦਾ, ਦਰੀ ਮੈਂ ਅੱਜ ਹੀ ਸ਼ੁਰੂ ਕਰ ਸਕਦਾ, ਪਰ ਇਹ DC madam ਨਵੀਂ ਹੈ, ਨਵੀਂ ਹੈ। ਇਹਨੂੰ ਮੈਂ ਚਿੱਠੀਆਂ ਦੇ ਦਿੱਤੀਆਂ, ਇਹਨੂੰ ਮੈਂ ਆ ਮੇਰਾ ਭੁੱਖ ਹੜਤਾਲ ਵਾਲਾ ਦੇ ਦਿੱਤਾ, ਇਹ 'ਚ ਮੈਂ ਲਿਖਤਾ ਵੀ 6 ਤਰੀਕ ਤੱਕ ਤੇਰੇ ਕੋਲ ਟਾਈਮ ਹੈ, 6/10 ਤੱਕ। ਉਹ ਤੋਂ ਬਾਅਦ ਫਿਰ ਮੈਂ ਦਰੀ ਇੱਥੇ ਵਿਛਾਵਾਂਗਾ। BSF ਨੂੰ ਇਨਸਾਫ ਮਿਲੇ, ਦੇਸ਼ ਦੀ ਜਿਹੜੀ BSF ਹੈ, ਸਾਡੇ ਦੇਸ਼ ਦੀ BSF, ਮੈਂ ਉਹਦੇ ਖਾਤਰ ਲੜ ਰਿਹਾ ਵੀ ਉਹਨਾਂ ਨੂੰ ਇਨਸਾਫ ਮਿਲੇ, ਮੇਰੀ ਦੇਸ਼ ਦੀ BSF ਨੂੰ ਉਹਦਾ ਪੈਸਾ ਸਮੇਤ ਵਿਆਜ ਮਿਲੇ, ਉਹਨੂੰ ਉਹਦੀ ਜ਼ਮੀਨ ਵਾਪਸ ਮਿਲੇ। ਕਿਉਂ ਨਹੀਂ ਜ਼ਮੀਨ ਵਾਪਸ ਮਿਲਦੀ? ਕਿਉਂਕਿ ਇਹ DC ਜਿਹੜੇ ਉਹ ਚੋਰ ਹੈ, ਉਹ ਦੋਸ਼ੀ ਉਹਨਾਂ ਨਾਲ ਰਲ ਜਾਂਦੇ ਆ। ਸਾਰੇ DC ਜਿੰਨੇ ਆਉਂਦੇ ਰਲ ਜਾਂਦੇ ਆ। ਮੈਂ ਤਾਂ ਇਸ DC ਦੀ ਗੱਲ ਕਰਦਾ ਵੀ ਤੂੰ ਨਾ ਰਲੀ ਤੇ ਆਹ ਕੰਮ ਕਰ ਦੇ।
ਬਿਲਕੁਲ, ਤਾਂ ਨਿਸ਼ਾਨ ਸਿੰਘ ਕਾਨੂੰਗੋ ਰਿਟਾਇਰਡ ਸਾਡੇ ਨਾਲ ਮੌਜੂਦ ਸੀਗੇ, ਜੋ ਫਿਰੋਜ਼ਪੁਰ ਤੋਂ ਨੇ, ਜਿਨ੍ਹਾਂ ਦਾ ਮਸਲਾ ਪਿਛਲੇ 5-6 ਸਾਲਾਂ ਤੋਂ ਇਹਨਾਂ ਨੇ ਉਠਾ ਰੱਖਿਆ। ਕਾਫੀ ਕਰੋੜਾਂ ਰੁਪਈਆਂ ਦੇ ਜਿਹੜੇ ਘਪਲੇ ਆ ਸਾਹਮਣੇ ਉਜਾਗਰ ਕਰਦੇ ਨੇ। ਹੁਣ ਦਰੀ ਲੈ ਕੇ ਮਰਨ ਵਰਤ ਔਰ ਭੁੱਖ ਹੜਤਾਲ ਤੇ ਬੈਠਣ ਦੇ ਲਈ ਜਿਹੜੇ ਤਿਆਰ ਹੋ ਚੁੱਕੇ ਨੇ। ਕਹਿੰਦੇ ਜਦੋਂ ਮੇਰਾ ਦਿਲ ਕਰੇਗਾ ਮੈਂ ਦਰੀ ਵਿਛਾ ਕੇ ਬੈਠਾਂਗਾ, ਕਿਉਂਕਿ ਨਵੇਂ ਡਿਪਟੀ ਕਮਿਸ਼ਨਰ ਹੁਣ ਆਏ ਨੇ। ਕਹਿੰਦੇ ਨੇ ਵੀ ਅਗਰ ਇਹ ਜਾਂਚ ਕਰਦੇ ਨੇ, ਅਗਰ ਇਹ ਪੂਰੀ ਕਾਰਵਾਈ ਕਰਦੇ ਨੇ, ਤਾਂ ਕਿਤੇ ਨਾ ਕਿਤੇ ਮੈਂ ਇਹ ਪ੍ਰਦਰਸ਼ਨ ਨਹੀਂ ਕਰਾਂਗਾ, ਨਹੀਂ ਤਾਂ ਮੈਂ ਪੱਕਾ ਭੁੱਖ ਹੜਤਾਲ ਤੇ ਬੈਠਾਂਗਾ।